ਦੋਸਤੋ, ਜੇਕਰ ਤੁਹਾਡਾ ਕੋਈ ਨਜ਼ਦੀਕੀ ਬਿਮਾਰ ਹੈ ਅਤੇ ਤੁਸੀਂ ਉਸ ਦੇ ਨਾਲ ਹਵਾਈ ਸਫ਼ਰ ਕਰਨ ਜਾ ਰਹੇ ਹੋ ਤਾਂ ਸਾਵਧਾਨ ਹੋ ਜਾਓ। ਜੇਕਰ ਤੁਸੀਂ ਮਰੀਜ਼ ਦਾ ਤਾਪਮਾਨ ਚੈੱਕ ਕਰਨ ਲਈ ਆਪਣੇ ਸਮਾਨ 'ਚ ਥਰਮਾਮੀਟਰ ਰੱਖ ਰਹੇ ਹੋ ਤਾਂ ਜਾਣ ਲਓ ਇਸ ਨੂੰ ਹਵਾਈ ਜਹਾਜ਼ 'ਤੇ ਲਿਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਜਹਾਜ਼ ਵਿੱਚ ਥਰਮਾਮੀਟਰ ਲੈ ਕੇ ਜਾਣ 'ਤੇ ਪਾਬੰਦੀ ਹੈ। ਅਜਿਹਾ ਕਰਨਾ ਖਤਰਨਾਕ ਹੋ ਸਕਦਾ ਹੈ। ਥਰਮਾਮੀਟਰ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਆਮ ਪਾਰਾ ਥਰਮਾਮੀਟਰ ਅਤੇ ਦੂਜਾ ਇੱਕ ਡਿਜੀਟਲ ਥਰਮਾਮੀਟਰ ਹੈ। ਸਧਾਰਨ ਥਰਮਾਮੀਟਰ ਹਵਾਈ ਜਹਾਜ਼ ਵਿੱਚ ਨਹੀਂ ਲਿਜਾਇਆ ਜਾ ਸਕਦਾ, ਪਰ ਤੁਸੀਂ ਆਪਣੇ ਨਾਲ ਡਿਜੀਟਲ ਥਰਮਾਮੀਟਰ ਲੈ ਕੇ ਜਾ ਸਕਦੇ ਹੋ। ਪਾਰਾ ਥਰਮਾਮੀਟਰ ਦੇ ਅੰਦਰ ਤਰਲ ਪਾਰਾ ਹੁੰਦਾ ਹੈ ਅਤੇ ਇਹ ਐਲੂਮੀਨੀਅਮ ਲਈ ਹਾਨੀਕਾਰਕ ਹੋ ਸਕਦਾ ਹੈ। ਐਲੂਮੀਨੀਅਮ ਦੀ ਵਰਤੋਂ ਹਵਾਈ ਜਹਾਜ਼ਾਂ ਵਿੱਚ ਕੀਤੀ ਜਾਂਦੀ ਹੈ। ਜੇਕਰ ਮਰਕਰੀ ਥਰਮਾਮੀਟਰ ਗਲਤੀ ਨਾਲ ਟੁੱਟ ਜਾਂਦਾ ਹੈ ਤਾਂ ਇਹ ਜਹਾਜ਼ ਵਿੱਚ ਮੌਜੂਦ ਐਲੂਮੀਨੀਅਮ ਨਾਲ ਤੇਜ਼ੀ ਨਾਲ ਪ੍ਰਕਿਰਿਆ ਕਰ ਸਕਦਾ ਹੈ, ਜਿਸ ਨਾਲ ਯਾਤਰੀਆਂ ਅਤੇ ਚਾਲਕ ਦਲ ਦੇ ਮੈਂਬਰਾਂ ਲਈ ਖਤਰਾ ਪੈਦਾ ਹੋ ਸਕਦਾ ਹੈ। ਇਸ ਲਈ ਮਰਕਰੀ ਥਰਮਾਮੀਟਰਾਂ ਨੂੰ ਹਵਾਈ ਜਹਾਜ਼ਾਂ ਦੇ ਸਮਾਨ ਵਿੱਚ ਲਿਜਾਣ ਦੀ ਇਜਾਜ਼ਤ ਨਹੀਂ ਹੈ। ਡਿਜੀਟਲ ਥਰਮਾਮੀਟਰ ਵਿੱਚ ਪਾਰਾ ਨਹੀਂ ਹੁੰਦਾ ਅਤੇ ਇਸ ਲਈ ਉਹ ਹਵਾਈ ਜਹਾਜ਼ ਵਿੱਚ ਲਿਜਾਣ ਦੀ ਸੁਰੱਖਿਅਤ ਹੁੰਦੇ ਹਨ। ਇਸ ਤੋਂ ਇਲਾਵਾ ਇਨਫਰਾਰੈੱਡ ਥਰਮਾਮੀਟਰ ਵੀ ਹਵਾਈ ਜਹਾਜ਼ਾਂ ਵਿੱਚ ਲਿਜਾਣ ਲਈ ਸੁਰੱਖਿਅਤ ਹਨ। ਤੁਸੀਂ ਆਪਣੇ ਸਮਾਨ ਵਿੱਚ ਡਿਜੀਟਲ ਜਾਂ ਇਨਫਰਾਰੈੱਡ ਥਰਮਾਮੀਟਰ ਲੈ ਕੇ ਜਾ ਸਕਦੇ ਹੋ। ਹਾਲਾਂਕਿ ਕੁਝ ਏਅਰਲਾਈਨ ਨੇ ਆਪਣੇ ਨਿਯਮ ਹੋ ਸਕਦੇ ਹਨ। ਇਸ ਲਈ ਜੇਕਰ ਤੁਸੀਂ ਥਰਮਾਮੀਟਰ ਲੈ ਕੇ ਜਾਣ ਦੀ ਯੋਜਨਾ ਬਣਾਉਂਦੇ ਹੋ ਤਾਂ ਆਪਣੀ ਏਅਰਲਾਈਨ ਨਾਲ ਪੁਸ਼ਟੀ ਕਰਨਾ ਹਮੇਸ਼ਾ ਸਭ ਤੋਂ ਵਧੀਆ ਹੁੰਦਾ ਹੈ। ਜੇਕਰ ਤੁਸੀਂ ਨਿਯਮਾਂ ਦੀ ਅਣਦੇਖੀ ਕਰਦੇ ਹੋ ਅਤੇ ਕਿਸੇ ਤਰ੍ਹਾਂ ਜਹਾਜ਼ ਦੇ ਵਿੱਚ ਥਰਮਾਮੀਟਰ ਰੱਖਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਡੇ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ। ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ ਅਤੇ ਭਵਿੱਖ ਵਿੱਚ ਤੁਹਾਡੀ ਹਵਾਈ ਯਾਤਰਾ 'ਤੇ ਪਾਬੰਦੀ ਲੱਗ ਸਕਦੀ ਹੈ। ਤਾਂ ਇਸ ਲਈ ਦੋਸਤੋ, ਹਵਾਈ ਜਹਾਜ਼ ਦੇ ਅੰਦਰ ਕਦੇ ਵੀ ਥਰਮਾਮੀਟਰ ਲੈ ਕੇ ਨਾ ਜਾਓ।